ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਦੀ ਕਿਰਪਾ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਵੀਰੋ ਅੱਜ ਫਿਰ ਸਿਰੇ ਦੇ ਟੂਰਨਾਮੈਂਟ, ਅੱਜ ਓਪਨ ਦੇ ਟੂਰਨਾਮੈਂਟ ਕਰਵਾਏ ਜਾਣੇ ਆ। ਕਾਫੀ ਟੂਰਨਾਮੈਂਟ ਆ, ਉਹਨਾਂ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਪਹਿਲਾ ਟੂਰਨਾਮੈਂਟ ਅੱਜ ਦੇ ਦਿਨ ਦਾ ਮਿਆਦੀ ਕਲਾਂ ਦੇ ਵਿੱਚ ਅੰਮ੍ਰਿਤਸਰ ਇਲਾਕੇ ਦੇ ਵਿੱਚ ਚਾਰ ਚੋਟੀ ਦੀਆਂ ਕਲੱਬਾਂ ਪਹੁੰਚ ਰਹੀਆਂ ਮੇਰੇ ਵੀਰੋ। ਸਿਰੇ ਦੇ ਮੈਚ ਇਸ ਟੂਰਨਾਮੈਂਟ ਤੇ ਤੁਹਾਨੂੰ ਅੱਜ ਦੇਖਣ ਨੂੰ ਮਿਲਣੇ ਆ। ਇਸ ਤੋਂ ਅੱਗੇ ਅੱਜ ਦੇ ਦਿਨ ਦਾ ਅਗਲਾ ਟੂਰਨਾਮੈਂਟ ਮੇਰੇ ਵੀਰੋ ਜੋ ਕਰਵਾਇਆ ਜਾਣਾ, ਤੁਹਾਨੂੰ ਦੇਖਣ ਨੂੰ ਮਿਲਣਾ ਚੀਮਨੇ ਦੇ ਵਿੱਚ ਓਪਨ ਦਾ ਟੂਰਨਾਮੈਂਟ ਆ। ਦੋ ਖਿਡਾਰੀ ਬਾਹਰੋਂ, ਟੌਪ ਦੀਆਂ ਟੀਮਾਂ ਵੀ ਇੱਥੇ ਵੀ ਤੁਹਾਨੂੰ ਅੱਜ ਦੇਖਣ ਨੂੰ ਮਿਲਣਗੀਆਂ ਇਸ ਮੇਲੇ ਤੇ ਵੀ। ਅੱਜ ਰੌਂਤੇ ਦੇ ਵਿੱਚ ਵੀ ਓਪਨ ਦਾ ਟੂਰਨਾਮੈਂਟ ਆ ਮੋਗੇ ਇਲਾਕੇ ਦੇ ਵਿੱਚ, ਜਿਸ ਮੇਲੇ ਦੀ ਪਹਿਲਾਂ ਜੋ ਹੈ ਥੋੜੀ ਰਿਕਾਰਡਿੰਗ ਬਹੁਤ ਵਾਇਰਲ ਹੋਈ ਆ, ਪਰ ਹੁਣ ਬਿਲਕੁਲ ਠੀਕ ਆ। ਟੀਮਾਂ ਤੇ ਜੋ ਹੈ ਖਿਡਾਰੀ ਪਹੁੰਚ ਸਕਦੇ ਆ ਇਸ ਮੇਲੇ ਤੇ ਵੀ। ਇਸ ਤੋਂ ਅੱਗੇ ਮੇਰੇ ਵੀਰੋ ਅੱਜ ਤੁਹਾਨੂੰ ਦੇਖਣ ਨੂੰ ਮਿਲਣਾ ਜੋ ਟੂਰਨਾਮੈਂਟ ਪਹਿਲਾਂ ਜੰਡਪੁਰ ਦੇ ਵਿੱਚ ਅੱਜ ਤੋਂ ਸ਼ੁਰੂਆਤ ਹੋ ਗਈ ਆ, ਜਿਸ ਮੇਲੇ ਤੇ ਗੱਡੀਆਂ ਦਿੱਤੀਆਂ ਜਾਣੀਆਂ ਕੱਲ ਨੂੰ ਬੈਸਟਾਂ ਨੂੰ, ਆਲਟੋ ਗੱਡੀਆਂ ਮਿਲ ਕੇ ਹੋਣੀਆਂ ਕੱਲ ਨੂੰ। ਇਸ ਮੇਲੇ ਤੇ ਵੀ ਰੌਣਕਾਂ ਵੱਡੀਆਂ। ਬਾਕੀ ਅੱਜ ਮੇਰੇ ਵੀਰੋ ਦੌਣ ਕਲਾਂ ਦੇ ਵਿੱਚ ਓਪਨ ਦਾ ਚੋਟੀ ਦਾ ਟੂਰਨਾਮੈਂਟ ਹੋਣ ਜਾ ਰਿਹਾ, ਜਿਸ ਮੇਲੇ ਤੇ ਅੱਜ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ ਮੇਰੇ ਵੀਰੋ। ਅੱਜ ਦੌਣ ਕਲਾਂ ਦੇ ਵਿੱਚ ਬੈਸਟਾਂ ਨੂੰ ਮੋਟਰਸਾਈਕਲ ਆ ਇਕਹੱਤਰ ਹਜ਼ਾਰ ਪਹਿਲਾ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਆ। ਤੇ ਅੱਜ ਤੁਹਾਨੂੰ ਨੰਗਲ ਸਿਰਸਾ ਦੇ ਵਿੱਚ ਵੀ ਟੌਪ ਦੇ ਮੱਲ ਪਹੁੰਚ ਰਹੇ ਆ, ਸ਼੍ਰੋਮਣੀ ਕਮੇਟੀ ਦੀ ਟੀਮ ਪਹੁੰਚ ਰਹੀ ਆ ਤੇ ਤੁਹਾਨੂੰ ਟੌਪ ਦੀਆਂ ਟੀਮਾਂ ਨੰਗਲ ਸਿਰਸਾ ਦੇ ਵਿੱਚ ਵੀ ਅੱਜ ਅੱਠ ਕਲੱਬਾਂ ਦੇਖਣ ਨੂੰ ਮਿਲਣਗੀਆਂ, ਟੌਪ ਦੇ ਖਿਡਾਰੀ ਇੱਥੇ ਵੀ ਮੇਰੇ ਵੀਰੋ। ਇਸ ਤੋਂ ਅੱਗੇ ਅੱਜ ਚੱਕ ਰਾਮ ਸਿੰਘ ਵਾਲਾ ਦੇ ਵਿੱਚ ਸਿਰੇ ਦਾ ਮੇਲਾ ਕਰਵਾਇਆ ਜਾਣਾ, ਜਿਸ ਮੇਲੇ ਤੇ ਟੌਪ ਦੇ ਖਿਡਾਰੀ ਤੇ ਸਿਰੇ ਦੀਆਂ ਟੀਮਾਂ ਅੱਜ ਲੱਖ ਪਹਿਲਾ ਤੇ ਦੂਜਾ ਪਝੱਤਰ ਹਜ਼ਾਰ, ਤਿੰਨ ਖਿਡਾਰੀ ਬਾਹਰੋਂ ਆ ਓਪਨ ਦੇ ਵਿੱਚ। ਡੱਗੋ ਵਾਲਾ ਸ਼ਰਨਾ ਇਸ ਮੇਲੇ ਤੇ ਪਹੁੰਚ ਰਿਹਾ। ਫਰਿਆਦ ਇੰਦਰਜੀਤ ਹੁਣਿਆਂ ਨੇ ਕਲੀਅਰ ਨਹੀਂ ਸੀਗਾ, ਬਾਕੀ ਖੇਡਣਾ ਨਹੀਂ ਉਹਨਾਂ ਨੇ, ਇਦਾਂ ਸਾਨੂੰ ਪਤਾ ਹੀ ਆ। ਬਾਕੀ ਮੇਰੇ ਵੀਰੋ ਜੱਗੂ ਨੇ ਵੀ ਅੱਜ ਨਹੀਂ ਖੇਡਣਾ, ਸ਼ੀਲੂ ਨੇ ਤਾਂ ਪੱਕਾ ਨਹੀਂ ਖੇਡਣਾ ਮੇਰੇ ਵੀਰੋ ਅੱਜ ਟੂਰਨਾ ਕਿਸੇ ਵੀ ਟੂਰਨਾਮੈਂਟ ਤੇ। ਬਾਕੀ ਜੋ ਹੈ ਹੋ ਜਦੋਂ ਵੀ ਨਵੀਂ ਅਪਡੇਟ ਜਾਂ ਕੁਝ ਪਤਾ ਲੱਗਦਾ ਕਿਸੇ ਖਿਡਾਰੀ ਬਾਰੇ, ਉਹ ਜ਼ਰੂਰ ਫਿਰ ਦੱਸਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਬਾਕੀ ਤੁਹਾਨੂੰ ਇਹ ਵੱਡੀ ਅਪਡੇਟ ਦੇਣੀ ਸੀ, ਅੱਜ ਤੁਹਾਨੂੰ ਸਿਰੇ ਦੇ ਮੈਚ ਦੇਖਣ ਨੂੰ ਮਿਲਣੇ ਆ, ਵੱਡੇ ਕੱਪ ਜੋ ਹੋਣੇ ਆ ਉਹ ਤੁਹਾਨੂੰ ਦੱਸਣੇ ਸੀਗੇ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਸਬਸਕ੍ਰਾਈਬ ਨਹੀਂ ਕਰਦੇ, ਲਾਲ ਜਿਹਾ ਕਲਰ ਹੀ ਹੁੰਦਾ ਉਹਨੂੰ ਹੀ ਨੱਪਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਧੰਨਵਾਦ।